ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ ਦਿਖਾਉਣੇ ਆਪਾਂ ਵਾਸ਼ਿੰਗ ਮਸ਼ੀਨ ਲੈ ਕੇ ਆਏ ਆਪਾਂ LG ਦੀ, ਤੇ ਇਹਦੇ ਵਿੱਚ ਕੀ ਕੀ ਨਵੇਂ ਯਾਨੀ ਕਿ ਫੀਚਰ ਹੈ ਤੇ ਕਿਵੇਂ ਇਹ ਵਰਤਣੀ ਆ। ਲਓ ਜੀ, ਤੁਹਾਨੂੰ ਦਿਖਾਉਣੇ ਆਪਾਂ। ਹਾਂਜੀ, ਆਹ ਵੀਡੀਓ ਆ ਜਿਹੜੀ ਇਹ ਸਿਰਫ ਬੀਬੀਆਂ ਭੈਣਾਂ ਵਾਸਤੇ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕੱਪੜੇ ਧੋਣ ਦਾ ਕੰਮ ਜ਼ਿਆਦਾਤਰ ਘਰਾਂ ਵਿੱਚ ਭੈਣਾਂ ਹੀ ਕਰਦੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ ਵਾਸ਼ਿੰਗ ਮਸ਼ੀਨ ਹੈ। ਜੇ ਤੁਹਾਨੂੰ ਇਹਦੇ ਬਾਰੇ ਜਿਹੜਾ ਆਪਾਂ ਦੱਸਣਾ ਚਾਹੁੰਦੇ ਹਾਂ, ਇਹ ਤੁਸੀਂ ਚੀਜ਼ਾਂ ਤੇ ਗੌਰ ਕਰੋਗੇ ਤਾਂ ਤੁਹਾਡੀ ਮਸ਼ੀਨ ਕਦੇ ਵੀ ਖਰਾਬ ਨਾ ਹੋਊਗੀ। ਤੇ ਯਾਨੀ ਕਿ ਕਿਉਂਕਿ ਮਸ਼ੀਨਾਂ ਕੋਈ ਮਾੜੀ ਮੋਟੀ ਤਰ੍ਹਾਂ ਕੰਮ ਨਹੀਂ ਹੁੰਦੇ, ਬਹੁਤ ਤਕੜਾ ਸਿਸਟਮ ਕੰਪਨੀਆਂ ਨੇ ਬਣਾਇਆ ਹੁੰਦਾ ਵੀ ਜੇ ਛੇਤੀ ਕਿਤੇ ਖਰਾਬ ਨਾ ਹੋਵੇ। ਪਰ ਖਰਾਬ ਕਦੋਂ ਹੁੰਦਾ? ਜਦੋਂ ਸਿਰਫ ਆਪਣੀ ਗਲਤੀ ਨਾਲ ਖਰਾਬ ਹੁੰਦਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਹਿਲਾ ਮੇਨ ਕੰਮ ਕੀ ਹੁੰਦਾ। ਪਹਿਲਾ ਮੇਨ ਕੰਮ ਹੁੰਦਾ ਹੈ ਆਹ ਪਾਈਪ ਦਾ। ਇਹ ਜਦੋਂ ਵੀ ਆਪਾਂ ਧੋਣੇ ਆ ਜਾਂ ਸੁਕਾਉਣੇ ਆ ਕੱਪੜੇ, ਉੱਪਰ ਨਹੀਂ ਹੋਣੀ ਚਾਹੀਦੀ, ਹਮੇਸ਼ਾ ਇਹ ਥੱਲੇ ਹੋਣੀ ਚਾਹੀਦੀ ਹੈ। ਇਹਦਾ ਕਾਰਨ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕੀ ਕਾਰਨ ਹੁੰਦਾ ਵੀ ਕਿਉਂ, ਸਭ ਤੋਂ ਮੇਨ ਕਾਰਨ ਕਿਉਂ ਉਹ ਪਾਈਪ ਦਾ ਮਸ਼ੀਨਾਂ ਜ਼ਿਆਦਾ ਖਰਾਬ ਹੁੰਦਾ। ਜੇ ਆਪਣੀ ਪਾਈਪ ਉਹ ਤਾਹਾਂ ਕਰੀ ਹੋਈ ਹੈ, ਠੀਕ ਹੈ ਨਾ, ਡਰੇਨ ਵਾਲੀ, ਤਾਂ ਜਦੋਂ ਆਪਾਂ ਕੱਪੜੇ ਸੁਕਾਵਾਂਗੇ ਤਾਂ ਜਿਹੜਾ ਪਾਣੀ ਹੈ ਨਾਲ ਦੀ ਨਾਲ ਬਾਹਰ ਨਹੀਂ ਨਿਕਲੂਗਾ ਤੇ ਉਹ ਕੀ ਹੈ ਆਪਣੇ ਟੱਬ 'ਚ ਭਰਨਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਇਹਦੇ ਵਿੱਚ ਸੀਲ ਹੁੰਦੀ ਹੈ, ਜਿਹੜੀ ਸੀਲ ਨੂੰ ਪਾਣੀ ਲੱਗਦਾ, ਸੀਲ ਖਰਾਬ ਹੁੰਦੀ ਹੈ ਤੇ ਸੀਲ ਦੇ ਰਾਹੀਂ ਪਾਣੀ ਮੋਟਰ ਤੇ ਜਾਂਦਾ, ਜਿਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਆਪਣਾ ਮੋਟਰ ਮੱਚਦੀ ਹੈ। ਨੰਬਰ 2, ਇੱਧਰ ਜਦੋਂ ਆਪਾਂ ਕੱਪੜੇ ਧੋ ਰਹੇ ਹਾਂ, ਪਾਣੀ ਉੱਧਰ ਨਹੀਂ ਜਾ ਰਿਹਾ, ਠੀਕ ਹੈ। ਜਦੋਂ ਆਪਾਂ ਬਟਨ ਨੱਪਾਂਗੇ ਪਾਣੀ ਕੱਢਣ ਦੀ ਖਾਤਰ, ਜਿਹੜਾ ਡਰਮ ਵਾਲਾ ਪਾਣੀ ਹੈ ਇਹਦਾ ਲੈਵਲ ਆਹ ਡਰਮ ਦੇ ਲੈਵਲ ਦੇ ਬਰੋਬਰ ਹੋ ਜਾਊਗਾ, ਇੱਕੋ ਲੈਵਲ ਹੋ ਜਾਣਗੇ ਵੀ ਪਾਣੀ ਉੱਧਰ ਨਹੀਂ ਨਿਕਲਿਆ, ਕਿਉਂਕਿ ਪਾਈਪ ਆਪਣੀ ਤਾਂਹ ਰੱਖੀ ਹੋਈ ਹੈ ਤੇ ਆਪਣਾ ਡਰਮ ਫਿਰ ਵੀ ਖਰਾਬ ਹੋਊਗਾ। ਇਸ ਲਈ ਪਹਿਲਾ ਕੰਮ ਹੈ ਜਿਹੜਾ ਮੇਨ ਕੰਮ, ਜਿਹੜੀ ਆਪਾਂ ਡਰੇਨ ਪਾਈਪ ਹੈ ਉਹ ਹਮੇਸ਼ਾ ਥੱਲੇ ਰੱਖਣੀ ਹੈ। ਨੰਬਰ 2, ਜਿਹੜੀ ਪਾਣੀ ਪਾਉਣਾ ਆਪਾਂ ਘੱਟੋ ਘੱਟ ਲੈਵਲ ਆਹ ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਦਿੱਤਾ ਹੋਇਆ ਆਪਣੇ ਲੋ, ਮੀਡੀਅਮ ਤੇ ਹਾਈ। ਇਹਨੂੰ ਆਪਾਂ ਜਿੱਥੇ ਵੀ ਪਾਣੀ ਕਰਨਾ ਹੈ, ਆਹ ਜਿਹੜਾ ਤੀਰ ਦਾ ਨਿਸ਼ਾਨ ਹੈ ਉੱਥੇ ਕਰਨਾ ਇਹ ਆਪਾਂ, ਥੱਲੇ ਵੀ ਹੋ ਜਾਂਦਾ, ਇਹ ਤਾਂ ਵੀ ਹੋ ਜਾਂਦਾ। ਇਹਦਾ ਕਰਨ ਦਾ ਮੇਨ ਕਾਰਨ ਹੈਗਾ ਜਿਹੜਾ ਵੀ ਜਦੋਂ ਆਪਣਾ ਟੱਬ 'ਚ ਕੱਪੜੇ ਧੋਣ ਤੇ ਆ ਰਹੇ ਹੈ ਤੇ ਵੀ ਜਿਹੜਾ ਉੱਤੇ ਯਾਨੀ ਕਿ ਸਰਫ ਦੇ ਉੱਤੇ ਗੰਦਾ ਮਿੱਟੀ ਮੈਲ ਜਾਂ ਕੁਛ ਵੀ ਆਇਆ ਤਾਂ ਉਸੇ ਟਾਈਮ ਚੱਲੀ ਜਾਂਦੇ ਤੇ ਬਾਹਰ ਆਪਣਾ ਨਿਕਲ ਜੂਗਾ ਜਾ ਕੇ। ਨੰਬਰ 2, ਜਿਹੜਾ ਇਹਦਾ ਆਹ ਰੂਲਾ ਹੁੰਦਾ, ਰੂਟਰ ਹੁੰਦਾ, ਇਹਦਾ ਦੋ ਕੰਮ ਕਰਦਾ, ਉੱਪਰ ਕੱਪੜੇ ਧੋਣ ਦੇ ਆ ਰੂਲੇ ਲੱਗੇ ਹੋਏ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਕੱਪੜਾ ਆਪਣਾ ਪਾਟੇ ਨਾ। ਥੱਲੇ ਇਹਦੇ ਇੱਕ ਰੂਟਰ ਹੁੰਦਾ, ਰੂਟਰ ਦੀ ਤਰ੍ਹਾਂ ਕੰਮ ਕਰਦਾ, ਜਿਹੜਾ ਘੁੰਮਣ ਦੇ ਨਾਲ ਆਹ ਸੁਰਾਖਾਂ ਵਿੱਚ ਦੀ ਪਾਣੀ ਆਉਂਦਾ ਆਪਣੇ ਕੱਪੜਿਆਂ ਵਾਸਤੇ। ਨੰਬਰ 2, ਇੱਕ ਪਾਸੇ ਨੂੰ ਘੁੰਮਣ ਨਾਲ ਇੱਥੋਂ ਦੀ ਪਾਣੀ ਆਉਂਦਾ। ਨੰਬਰ 2, ਦੂਜੇ ਪਾਸੇ ਜਦੋਂ ਵਾਪਸ ਘੁੰਮਦਾ ਤਾਂ ਇਹਦਾ ਪਾਣੀ ਹੈ ਜਿਹੜਾ ਜਾਲੀਆਂ ਦੇ ਵਿੱਚ ਦੀ, ਇੱਥੇ ਤੁਹਾਨੂੰ ਦਿਖਾਉਣੇ ਆ, ਇੱਥੋਂ ਦੀ ਪਾਣੀ ਆਉਂਦਾ, ਉਹਦੇ ਵਿੱਚ ਦੀ ਲੂੰ ਆਉਂਦੇ ਜਿਹੜੇ, ਉਹ ਲੂੰ ਇਹ ਜਾਲੀ ਦੇ ਵਿੱਚ ਰਹਿ ਜਾਂਦੇ ਅਤੇ ਜਿਹੜਾ ਪਾਣੀ ਉਹ ਥੱਲੇ ਪੁਣਿਆ ਜਾਂਦਾ। ਇਹਨਾਂ ਨੂੰ ਆਪਾਂ ਕਿ ਜਦੋਂ ਆਪਾਂ ਨੂੰ ਇਹਦੇ 'ਚ ਲੂੰ ਆਉਂਦੇ ਤਾਂ ਇਹਦੇ ਸਾਫ਼ ਕਰਨੇ ਜ਼ਰੂਰੀ ਹੁੰਦੇ ਆ। ਅਤੇ ਜੇ ਆਪਾਂ ਸਾਫ਼ ਨਾ ਕਰਾਂਗੇ, ਇਹ ਭਰ ਗਈਆਂ, ਤਾਂ ਉਹੀ ਲੂੰ ਆਪਣੇ ਜਾ ਕੇ ਜਿਹੜੇ ਥੱਲੇ ਪੈਪ 'ਚ ਮੁੜ ਕੇ ਲੱਗ ਜਾਂਦੇ ਆ ਅਤੇ ਜਿਹਦੇ ਨਾਲ ਉਹ ਪੈਪ ਆ ਜਿਹੜੀ ਚੱਲੀ ਜਾਂਦੀ ਮਸ਼ੀਨ 'ਤੇ ਪਾਣੀ ਕੱਢਦੀ ਰਹਿੰਦੀ ਹੈ, ਉਹਦਾ ਨੁਕਸਾਨ ਹੈ। ਠੀਕ ਹੈ ਜੀ। ਜਿਨ੍ਹਾਂ ਕਰਕੇ ਜ਼ਿਆਦਾਤਰ ਭੈਣਾਂ ਉਹ ਪੈਪ ਉੱਪਰ ਟੰਗ ਦਿੰਦੀਆਂ, ਪਾਣੀ ਨਿਕਲਦਾ। ਉਹਦਾ ਕਾਰਨ ਇਹੀ ਹੁੰਦਾ, ਜੇ ਆਪਾਂ ਸਾਫ਼ ਨਹੀਂ ਕਰਦੇ, ਜਿਹੜੇ ਲੂੰ ਹੈ ਉਹ ਜਾ ਕੇ ਵਾਲ ਦੇ ਥੱਲੇ ਲੱਗ ਜਾਂਦੇ ਅਤੇ ਜਿਹੜੇ ਕਾਰਨ ਵੀ ਆਪਣਾ ਪਾਣੀ ਕੱਢਦੇ ਆ। ਪੈਪ ਤਾਂ ਤੁਸੀਂ ਰੱਖਣੇ ਨਹੀਂ। ਨੰਬਰ 2, ਨੰਬਰ 3, ਜੇ ਤੁਸੀਂ ਇਹਦੇ ਵਿੱਚ ਪਾਣੀ ਪੈਪ ਰਾਹੀਂ ਪਾਉਂਗੇ, ਆਹ ਤੁਹਾਨੂੰ ਦਿਖਾਉਣੇ ਪੈਪ, ਆਹ ਤੁਹਾਨੂੰ ਪੈਪ ਦਿਖਾਉਣੇ ਆ। ਇਹ ਪੈਪ ਰਾਹੀਂ ਪਾਉਂਗੇ ਪਾਣੀ, ਇੱਧਰੋਂ ਇਹਦੇ ਉੱਤੇ ਚੜ੍ਹ ਜਾਂਦੇ, ਇੱਧਰੋਂ ਆਪਣੀ ਜਿਹੜੀ ਟੂਟੀ ਨਾਲ ਲੱਗ ਜੂਗੀ, ਕਨੈਕਸ਼ਨ ਹੋ ਜੂ ਇਹਦਾ। ਆਪਾਂ ਵਾਸ਼ ਵਾਲੇ ਪਾਸੇ ਕਰਾਂਗੇ ਤਾਂ ਤੁਹਾਨੂੰ ਪਤਾ ਹੀ ਹੈ ਪਾਣੀ ਇੱਧਰਲੇ ਪਾਸੇ ਆਊਗਾ। ਆਪਾਂ ਟੂਟੀ ਤੋਂ ਸਿੱਧਾ ਪਾਣੀ ਮਸ਼ੀਨ 'ਚ ਲੈ ਸਕਦੇ ਹਾਂ, ਆਪਾਂ ਨੂੰ ਬਾਲਟੀ ਨਾਲ ਪਾਉਣ ਦੀ ਲੋੜ ਨਹੀਂ। ਹਾਂ, ਜੇ ਆਪਾਂ ਸੁਕਾਉਣ ਵਾਲੇ ਪਾਸੇ ਕਰਨਾ ਤਾਂ ਇਹਨੂੰ ਆਪਾਂ ਇੱਧਰ ਸੁਕਾਉਣ ਵਾਲੇ ਪਾਸੇ ਕਰ ਦਿਆਂਗੇ ਤਾਂ ਪਾਣੀ ਸਿੱਧਾ ਇੱਧਰ ਆਪਣੇ ਡਰਾਇਰ 'ਚ ਆਊਗਾ, ਜਿਹਦੇ ਨਾਲ ਕੱਪੜੇ ਦੇ ਵਿੱਚ ਜੋ ਸਰਫ ਹੋਈ ਤਾਂ ਕੱਢ ਦੂਗਾ। ਠੀਕ ਹੈ ਜੀ, ਇਹ ਆਪਣਾ ਹੋ ਗਿਆ। ਹੁਣ ਅਗਲਾ ਜਿਹੜਾ ਸਟੈਪ ਆ ਉਹ ਹੈਗਾ ਜੀ ਸੁਕਾਉਣ ਬਾਰੇ। ਜ਼ਿਆਦਾਤਰ ਕੀ ਹੁੰਦਾ, ਮੇਰੀਆਂ ਬੀਬੀਆਂ ਭੈਣਾਂ ਕੀ ਕਰਦੀਆਂ, ਕੱਪੜੇ ਚੱਕੇ, ਇਹਦੇ ਵਿੱਚ ਸਿੱਟੇ, ਉੱਤੋਂ ਦੱਬ ਦਿੰਦੀਆਂ। ਇਹ 'ਚ ਕੱਪੜਾ ਨਹੀਂ ਨੱਪਣਾ ਕਦੇ ਵੀ। ਇੱਕ ਤਾਂ ਗੱਲ ਨੋਟ ਕਰ ਲਓ ਜੇ ਤੁਹਾਡੀ ਮਸ਼ੀਨ ਦੀ ਮਿਆਦ ਲੰਮੀ ਰੱਖਣੀ ਹੈ ਤਾਂ। ਅਤੇ ਨੰਬਰ 2, ਜਦੋਂ ਕੱਪੜੇ ਸਿੱਟਣੇ, ਇੱਧਰੋਂ ਚੱਕ ਕੇ ਉੱਧਰ ਸਿੱਟ ਤੇ, ਜਿੰਨੇ ਪੋਲੇ ਸਿੱਟੇ ਗਏ ਉਵੇਂ ਰੱਖ ਦਿਓ। ਉਦੋਂ ਬਾਅਦ ਕੀ ਕਰਨਾ ਆਪਾਂ, ਆਹ ਇਹਦੇ ਉੱਤੇ ਲਾਉਣਾ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਜਿਹੜੇ ਛੋਟੇ ਕੱਪੜੇ ਆ, ਜਿਵੇਂ ਰੁਮਾਲ ਹੋ ਗਿਆ, ਜਰਾਬਾਂ ਹੋ ਗਈਆਂ, ਉਹ ਬਾਹਰ ਨਹੀਂ ਡਿੱਗਦੀਆਂ। ਬਾਹਰ ਡਿੱਗਣ ਨਾਲ ਇਹਦੇ ਵਿੱਚ ਜਾਂਦੀਆਂ, ਉਹ ਪਾਣੀ ਵਾਲੀ ਜਗ੍ਹਾ 'ਤੇ ਰੁਕਦੀਆਂ, ਜਿਹਦੇ ਨਾਲ ਟੱਬ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਜਾਂ ਇਹਦੇ ਸੀਲ ਨੱਪ ਲਗਾਇਆ ਜਾਂਦੀਆਂ, ਉਹ ਵੀ ਨੁਕਸਾਨ ਹੈ। ਅਤੇ ਨੰਬਰ 2, ਜੇ ਤੁਸੀਂ ਕੱਪੜੇ ਜ਼ਿਆਦਾ ਨੱਪ ਦਿਓਗੇ ਤਾਂ ਉਹ ਪ੍ਰੋਪਰ ਸੁੱਕਦੇ ਵੀ ਨਹੀਂ। ਇਸ ਲਈ ਕੱਪੜੇ ਇਹਦੇ 'ਚ ਉਨੇ ਕੁ ਪਾਓ ਜਿੰਨੇ ਕੁ ਆਪਣੀ ਇਹਦੀ ਕੰਪੈਸਿਟੀ ਹੈ। ਉੱਤੋਂ ਆਹ ਲਾਉਣਾ ਜ਼ਰੂਰੀ ਹੈ, ਲਾਜ਼ਮੀ ਆ ਕਵਰ। ਠੀਕ ਹੈ ਜੀ। ਇਹ ਗੱਲਾਂ ਦਾ ਧਿਆਨ ਰੱਖੋ ਅਤੇ ਤੁਹਾਡੀ ਮਸ਼ੀਨ, ਵਾਸ਼ਿੰਗ ਮਸ਼ੀਨ ਕਦੇ ਵੀ ਖਰਾਬ ਨਾ ਹੋਊਗੀ। ਅਤੇ ਨੰਬਰ ਮੇਨ ਮਕਸਦ ਹੁੰਦਾ ਬਟਨਾਂ ਦਾ।
ਇਹ ਬਟਨਾਂ ਨੂੰ ਜਦੋਂ ਤੁਸੀਂ ਇੱਕ ਵਾਰੀ ਔਨ ਕਰਤਾ, ਬੈਕ ਕਦੇ ਵੀ ਨਾ ਕਰੋ, ਠੀਕ ਹੈ ਨਾ ਜੀ। ਕਦੋਂ ਵੀ ਬਟਨ ਟਾਈਮਰ ਦੋਨੇ ਲਾ ਤੇ ਇਹਨੂੰ ਬੈਕ ਨਾ ਕਰੋ। ਜੇ ਐਮਰਜੈਂਸੀ ਚੱਲੀ ਜਾਂਦੇ 'ਚ ਇਹ 'ਚੋਂ ਕੱਢਣਾ ਸੁਕਾਉਣ ਵਾਲੇ ਪਾਸੋਂ ਕੱਪੜੇ, ਤਾਂ ਆਪਾਂ ਕੀ ਕਰਨਾ, ਢੱਕਣ ਚੱਕੋਗੇ ਤਾਂ ਇਹ ਢੱਕਣ ਸਿੱਧਾ ਇੱਥੇ ਇੱਕ ਸੁੱਚ ਹੁੰਦੀ ਹੈ, ਇਹਨੇ ਸੁੱਚ ਬੰਦ ਕਰ ਦੇਣੀ ਹੈ। ਟਾਈਮਰ ਤੁਹਾਡਾ ਚੱਲੀ ਜਾਊ, ਸੁੱਚ ਅੰਦਰੋਂ ਬੰਦ ਹੋ ਜਾਣੀ, ਕਰੰਟ ਮੋਟਰ ਨੂੰ ਰੁਕ ਜਾਣਾ। ਅਤੇ ਨੰਬਰ 2, ਨਾਲ ਇਹਨੇ ਬ੍ਰੇਕ ਲਾਉਣੇ ਆ ਮੋਟਰ ਨੂੰ ਜਾ ਕੇ, ਤਾਂ ਆਪਣਾ ਆਹ ਜਿਹੜਾ ਟੱਬ ਖੜ੍ਹ ਜਾਂਦਾ ਉਸ ਟਾਈਮ ਆਪਾਂ ਕੱਪੜੇ ਲੈ ਸਕਦੇ ਹਾਂ। ਜੇ ਸੁਕਾਉਣ ਵਾਲੇ ਪਾਸੇ ਆਪਾਂ ਨੂੰ ਜ਼ਰੂਰੀ ਪੈ ਗਿਆ ਵੀ ਇਹਨੂੰ ਬੰਦ ਕਰਨਾ, ਤਾਂ ਜਿਹੜੀ ਤੁਹਾਡੀ ਮੇਨ ਸੁੱਚ ਲੱਗੀ ਹੈ, ਜਿੱਥੇ ਮਸ਼ੀਨ ਦਾ ਪਲੱਗ ਪਾਇਆ ਹੋਇਆ, ਉੱਥੋਂ ਬੰਦ ਕਰ ਦਿਓ, ਤਾਂ ਇਹ ਟਾਈਮਰ ਕਦੇ ਵੀ ਖਰਾਬ ਨਹੀਂ ਹੋਣਗੇ। ਇਹ ਬਹੁਤ ਵਧੀਆ ਕੰਪਨੀ ਹੈ, ਬਹੁਤ ਵਧੀਆ ਟਾਈਮਰ ਹੁੰਦੇ, ਛੇਤੀ ਕਿਤੇ ਖਰਾਬ ਨਹੀਂ ਹੁੰਦੇ ਇਹ। ਲਓ ਜੀ, ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰਿਓ। ਆਪਾਂ ਤੁਹਾਨੂੰ ਵਾਸ਼ਿੰਗ ਮਸ਼ੀਨ ਤੇ ਹੋਰ ਵੀ ਬਿਜਲੀ ਦੇ ਜਿੰਨੇ ਪ੍ਰੋਡਕਟ ਹੈ, RO, ਗੀਜ਼ਰਾਂ ਬਾਰੇ ਜਿਵੇਂ ਜਿਵੇਂ ਵੀ ਆਪਣਾ ਵੀਡੀਓ ਆਈਆਂ, ਤੁਹਾਨੂੰ ਅਸੀਂ ਪਾਉਂਦੇ ਰਵਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।